ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਆਂ। ਬਾੜੇ 'ਚ ਚੱਲੇ ਆਂ, ਬਾੜੇ 'ਚ ਜਾ ਕੇ ਦੇਖਦੇ ਆਂ ਕੀ ਕੰਮ ਕਾਰ ਚੱਲ ਰਿਹਾ ਹੈਗਾ। ਤੇ ਪਹਿਲਾਂ ਤੁਹਾਨੂੰ ਆਪਣੀਆਂ ਗੱਡੀਆਂ ਗੁੱਡੀਆਂ ਦਿਖਾ ਦਿੰਦੇ ਆਂ। ਆਹ ਗੱਡੀ ਵਾਲੇ 'ਚ ਲੰਘ ਰਿਹਾ ਮੈਂ। ਇਹ ਜੀਪ ਖੜ੍ਹੀ ਹੈ, ਬਰੀਜ਼ਾ ਖੜ੍ਹੀ ਹੈ। ਚਲੋ ਜੀ, ਆਪਾਂ ਪਹੁੰਚ ਗਏ ਬਾੜੇ 'ਚ। ਬਾੜੇ 'ਚ ਜਾ ਕੇ ਦੇਖਿਆ, ਸਾਗਰ ਨੇ ਮੱਝਾਂ ਨੂੰ ਪਾਣੀ ਪਿਲਾ ਕੇ ਬਾਹਰ ਬੰਨ੍ਹੀਆਂ ਹੋਈਆਂ ਸੀ ਤੇ ਆਪ ਕੱਪੜਾ ਕੁਪੜਾ ਮਾਰਨ ਲੱਗਿਆ ਹੋਇਆ ਸੀ ਮੱਝਾਂ ਤੇ ਗਾਇਆਂ ਦੇ। ਤੇ ਘੋੜੀਆਂ ਖੜ੍ਹੀਆਂ ਹੋਈ ਸੀ, ਜੁਗਨੀ ਤੇ ਨੂਰੀ। ਇਹ ਜੁਗਨੀ ਖੜ੍ਹੀ ਹੈ ਆਪਣੇ ਕੱਖ ਕੰਡੇ 'ਚ, ਘੋੜੀਆਂ ਖਾ ਕੇ ਟੌਰ ਨਾਲ ਖੜ੍ਹੀਆਂ ਨੇ। ਮੈਂ ਸੋਚਿਆ ਚਲੋ ਆਪਣੀ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੇ ਹਾਂ। ਆਹ ਖੜ੍ਹੀ ਹੈ ਨੂਰੀ ਆਪਣੀ। ਨੂਰੀ ਕੱਖ ਕੰਡਾ ਖਾ ਕੇ ਚੰਗੀ ਤਰ੍ਹਾਂ ਪਾਣੀ ਪੂਣੀ ਪੀ ਕੇ ਖੜ੍ਹੀ ਹੈ। ਸਾਗਰ ਨੇ ਮੱਝਾਂ ਨੂੰ ਪਾਣੀ ਪਿਲਾ ਦਿਆ ਸਾਰੀਆਂ ਨੂੰ। ਅਸੀਂ ਘੁੰਮ ਰਹੇ ਸੀ ਬਾੜੇ 'ਚ। ਮੈਂ ਸੋਚਿਆ ਸਾਗਰ ਨੂੰ ਕਿਹਾ, ਮੈਂ, ਸਾਗਰ, ਮੈਂ ਵੀਡੀਓ ਬਣਾਉਣਾ। ਇਹ ਰੇਹੜੀ ਅਸੀਂ ਗੋਹੇ ਦੀ ਕੱਲ੍ਹ ਤਾਰ ਕੇ ਆ ਗਏ ਸੀ। ਆਏ ਦੇ ਤੇ ਅੱਜ ਦਾ ਗੋਹਾ ਪਿਆ ਸੀ। ਮੈਂ ਇਹਨੂੰ ਕਿਹਾ ਸੀ ਵੀ ਆਪਾਂ ਸਾਗਰ ਫੇਰ ਚੱਲਾਂਗੇ ਗੋਹਾ ਤਾਰਨ, ਵੀ ਤੂੰ ਹੀ ਵੀ ਗੋਹੇ ਗੂਹੇ ਨੂੰ ਛੱਡ, ਬਾਕੀ ਤੂੰ ਪਾਣੀ ਪਿਲਾ ਕੇ ਦੇਖ ਲੈ ਜੇ ਮੈਸਾਂ ਤੇ ਘੋੜੀਆਂ ਨਲ੍ਹਾ ਸਕਦਾ। ਕਹਿੰਦੇ ਹਵਾ ਚੱਲ ਰਹੀ ਹੈ ਵੀਰ ਜੀ, ਮੈਸਾਂ ਤੇ ਘੋੜੀਆਂ ਨਲ੍ਹਾ ਨਹੀਂ ਸਕਦੇ, ਬਿਮਾਰ ਹੋ ਜੂਗੀਆਂ। ਮੈਂ ਚੱਲ ਕੋਈ ਚੱਕਰ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ। ਬਸ ਫਿਰ ਸਾਗਰ ਨੇ ਸਾਰੀਆਂ ਨੂੰ ਪਾਣੀ ਪਿਲਾ ਕੇ ਬੰਨ੍ਹਤਾ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਫਨ ਕੀਤਾ, ਉੱਧਰ ਇੱਧਰ ਘੁੰਮਿਆ, ਤੁਹਾਨੂੰ ਥੋੜ੍ਹਾ ਜਿਹਾ ਘਾਹ ਦੀ ਜਾਣਕਾਰੀ ਦਿੱਤੀ ਵੀ ਇੱਥੇ ਖੱਬਲ ਅਸੀਂ ਦੂਆ ਪਾਉਂਦੇ ਹਾਂ ਪਾਰਕ 'ਚੋਂ ਕੱਟ ਕੇ। ਤੇ ਬਾਕੀ ਤੁਸੀਂ ਯਾਰ ਸਪੋਰਟ ਕਰਦੇ ਕਰੋ, ਸਪੋਰਟ ਨਹੀਂ ਤੁਸੀਂ ਬਿਲਕੁਲ ਵੀ ਕਰਦੇ ਯਾਰ। ਨਾ ਲਾਈਕ ਸ਼ੇਅਰ ਕਰਦੇ ਹੋ ਵੀਡੀਓ ਨੂੰ, ਨਾ ਸਬਸਕ੍ਰਾਈਬ ਕਰਦੇ ਹੋ ਮੇਰੇ ਚੈਨਲ ਨੂੰ ਯਾਰ। ਇੱਦਾਂ ਥੋੜ੍ਹੀ ਹੁੰਦਾ ਬਾਈ, ਕਰੋ ਯਾਰ। ਸਾਡਾ ਵੀ ਦਿਲ ਕਰਦਾ ਵੀ ਸਾਡੇ ਵੀ ਵਿਊ ਆਉਣ, ਸਾਨੂੰ ਵੀ ਲੋਕ ਦੇਖਣ ਯਾਰ, ਅਸੀਂ ਵੀ ਲੋਕਾਂ ਦੇ ਜਿਹੜੇ ਕਮੈਂਟ ਆਉਂਗੇ ਉਹਨਾਂ ਦਾ ਜਵਾਬ ਦਈਏ। ਕਿਉਂਕਿ ਅਸੀਂ ਜੋ ਵੀ ਸਾਡਾ ਕੰਮਕਾਰ ਹੁੰਦਾ, ਜੋ ਵੀ ਅਸੀਂ ਕਰਦੇ ਹਾਂ, ਅਸੀਂ ਉਹ ਦਿਖਾਉਣਾ, ਨਾ ਅਸੀਂ ਆਪਣੇ ਕੋਲੋਂ ਕੋਈ ਇੱਦਾਂ ਦੀ ਚੀਜ਼ ਦਿਖਾਣੀ ਹੈ ਵੀ ਕਿਸੇ ਦੀ ਮੰਗ ਕੇ ਜਾਂ ਕਿਸੇ ਨੂੰ ਕਹੀਏ ਬਾਈ ਅਸੀਂ ਵੀਡੀਓ 'ਚ ਤੇਰੀ ਆਹ ਚੀਜ਼ ਲੈਣੀ ਹੈ। ਉੱਦਾਂ ਅਚਾਨਕ ਕੋਈ ਆ ਕੇ ਕਹਿ ਦੇ ਵੀ ਬਾਈ ਸਾਡੀ ਵੀਡੀਓ ਬਣਾ ਲਿਆ, ਉਹ ਬਣਾ ਲੈਂਦੇ ਹਾਂ। ਪਰ ਅਸੀਂ ਜੋ ਸਾਡਾ ਕਾਰੋਬਾਰ ਹੈ ਜਾਂ ਜੋ ਵੀ ਸਾਡੇ ਕੋਲ ਸੰਦਾ ਹੈ, ਕੁਛ ਵੀ ਹੈ, ਅਸੀਂ ਸਿਰਫ ਉਸੇ ਦੀ ਵੀਡੀਓ ਪਾਉਂਦੇ ਹਾਂ। ਅਸੀਂ ਨਜਾਇਜ਼ ਕਿਸੇ ਦਾ ਉਹ ਨਹੀਂ ਕਰਦੇ।
ਵੀ ਅਸੀਂ ਕਿਸੇ ਦੀ ਚੀਜ਼ ਮੰਗ ਕੇ ਵੀਡੀਓ ਬਣਾ ਕੇ ਫਿਰ ਤੁਹਾਨੂੰ ਦਿਖਾਈਏ ਵੀ ਆਹ ਚੀਜ਼ ਇੱਦਾਂ, ਇਹ ਚੀਜ਼ ਆਪਣੀ ਹੈਗੀ, ਨਾ, ਅਸੀਂ ਸਿਰਫ ਆਪਣੀ ਚੀਜ਼ ਦੀ ਵੀਡੀਓ ਬਣਾਵਾਂਗੇ। ਅਤੇ ਬਾਕੀ ਅਸੀਂ ਹੁਣ ਸ਼ੈੱਡ ਪਾਇਆ ਸੀ ਬਾੜੇ 'ਚ, ਉਹ ਮੈਂ ਤੁਹਾਨੂੰ ਸ਼ੈੱਡ ਦਿਖਾ ਰਿਹਾ ਸੀ ਵੀ ਆਹ ਦੇਖੋ ਸ਼ੈੱਡ, ਮੈਂ ਸ਼ੈੱਡ ਪਵਾਇਆ ਸੀ, ਹੁਣ ਹੀ ਮਹੀਨਾ ਕੁ ਹੋਇਆ ਜੀ ਤਾਂ ਬਾੜੇ 'ਚ ਸ਼ੈੱਡ ਪਾਏ ਨੂੰ। ਅਤੇ ਬਾਅਦ ਬਾਕੀ ਥੋੜ੍ਹੀ ਜਿਹੀ ਪਰਾਲੀ, ਅਸੀਂ ਸਾਰੀ ਪਰਾਲੀ ਟੁੱਕ ਕੇ ਅੰਦਰ ਗੇਰ ਲਈ ਸੀ, ਆਹ ਥੋੜ੍ਹੀ ਜਿਹੀ ਰਹਿ ਗਈ ਸੀ ਜਿਹੜੀ ਬਾੜੇ 'ਚ ਪਈ ਹੈਗੀ, ਇਹ ਵੀ ਟੁੱਕਣੀ ਹੈਗੀ। ਬਸ ਫਿਰ ਟੁੱਕ ਕੇ ਇਹਨੂੰ ਅੰਦਰ ਗੇਰਾਂਗੇ। ਬਾਕੀ ਤੁਸੀਂ ਦੇਖ ਲਓ ਵੀ ਖੇਤੀ ਦੇ ਸਾਰੇ ਸੰਦੇ ਬਾੜੇ 'ਚ ਖੜ੍ਹੇ ਆ, ਹੈਰੋਂ, ਟਰੈਕਟਰ, ਫਾਲੇ, ਸੁਹਾਗਾ, ਜਿੰਦਰਾ, ਜਨਰੇਟਰ, ਟਰੈਲੀਆਂ, ਸਭ ਕੁਛ ਆਪਣੇ ਬਾੜੇ 'ਚ ਅੰਦਰ ਹੀ ਆ ਜਾਂਦਾ। ਖੇਤੀ ਦਾ ਸਾਰਾ ਸੰਦ ਇੱਥੇ ਖੜ੍ਹਾਇਆ ਵਾ, ਖੇਤੀ ਆਪਣੀ ਬਾਹਰ ਹੈਗੀ, ਇਸ ਕਰਕੇ ਮੈਂ ਪਿੰਡ ਹੀ ਖੜ੍ਹਾਇਆ ਵਾ ਸਾਰਾ ਸੰਦ ਹੈ। ਹੁਣ ਹੀ ਸ਼ੈੱਡ ਪਾਇਆ ਸੀ, ਸਾਰਾ ਸੰਦੇ ਵਾਸਤੇ ਹੀ ਪਾਇਆ। ਬਾਕੀ ਇਹ ਦੇਖੋ ਤੁਸੀਂ, ਸੰਦੇ ਵਾਸਤੇ ਸ਼ੈੱਡ ਪਾਇਆ ਇਹ ਸਾਰਾ, ਇੱਥੇ ਸੰਦਾ ਖੜ੍ਹਾਉਣ ਨੂੰ। ਉਹ ਅੰਦਰ ਆ ਟਰਾਲੀਆਂ ਅੰਦਰ ਆ ਜਾਂਦੀਆਂ, ਟਰਾਲੀਆਂ ਦਾ ਅਲੱਗ ਬਣਾਇਆ ਹੋਇਆ। ਅਤੇ ਬਾਕੀ ਜਿਹੜਾ ਇਹ ਸ਼ੈੱਡ ਪਾਇਆ, ਇਹ ਮੱਝਾਂ ਵਾਸਤੇ ਅੰਦਰ ਪਹਿਲਾਂ ਪਾਇਆ ਹੋਇਆ ਸੀ। ਬਾਕੀ ਜਿਹੜਾ ਬਾਹਰ ਪਾਇਆ, ਇਹ ਜਿਹੜਾ ਬਾਹਰ ਸੰਦਾ ਖੜ੍ਹਿਆ ਸਾਡਾ, ਹੈਰੋਂ, ਜਿੰਦਰਾ, ਸੁਹਾਗਾ, ਫਾਲੇ ਅਤੇ ਇੱਕ ਆਪਣਾ ਰੇਹੜੀ ਹੈਗੀ ਛੋਟੀ, ਟਰਾਲੀ ਕਹਿੰਦੇ ਹਾਂ ਆਪਾਂ, ਛੋਟੀ ਟਰਾਲੀ ਹੈਗੀ ਖੇਤਾਂ ਖੂਤਾਂ ਲਈ ਔਰ ਕੱਖਾਂ ਕੁੱਖਾਂ ਲਈ ਰੱਖੀ ਹੋਈ ਹੈ ਬੜੀ, ਇਸ ਲਈ ਉਹ ਬਾਹਰ ਖੜ੍ਹੀ ਰਹਿੰਦੀ ਹੈ। ਇਸ ਕਰਕੇ ਸਾਰਾ ਹੀ ਸ਼ੈੱਡ ਦੇ ਹੁਣ ਨੀਚੇ ਆ ਜਾਂਦੀ ਹੈ। ਸ਼ੈੱਡ ਪਾਇਆ ਬਾਬੇ ਦੀ ਕਿਰਪਾ ਨਾਲ, ਮਹੀਨਾ ਕੁ ਹੋਇਆ, ਜ਼ਿਆਦਾ ਟਾਈਮ ਨਹੀਂ ਹੋਇਆ। ਬਾਕੀ ਤੁਸੀਂ ਯਾਰ ਸਪੋਰਟ ਕਰੋ ਮੈਨੂੰ, ਤੁਹਾਡੀ ਸਪੋਰਟ ਦੀ ਲੋੜ ਹੈ। ਚੈਨਲ ਬਿਲਕੁਲ ਵੀ ਉਹ ਨਹੀਂ ਕਰ ਰਿਹਾ। ਮੇਰੇ ਭਰਾ ਬਣ ਕੇ ਯਾਰ ਕਰ ਦਿਓ ਸਪੋਰਟ। ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਹੋਰ ਕੁਛ ਨਹੀਂ ਚਾਹੀਦਾ ਸਾਨੂੰ। ਆਹ ਸਾਗਰ ਉਹਦੀ ਧਾਰ ਕੱਢ ਰਿਹਾ ਸੀ ਗੈਂ ਦੀ, ਮੈਨੂੰ ਕਹਿੰਦਾ ਵੀਰੇ ਗੈਂ ਰਹਿ ਗਈ, ਗੈਂ ਦੀ ਧਾਰ ਕੱਢ ਲਾਂ। ਮੈਂ ਕੱਢ ਲੈ, ਕੋਈ ਚੱਕਰ ਨਹੀਂ। ਫਿਰ ਅਸੀਂ ਜਾਣਾ ਸੀ ਨਾ, ਮੈਂ ਚੱਲਾਂਗੇ ਸਾਗਰ, ਕੋਈ ਨਹੀਂ। ਬਸ ਸਾਗਰ ਨੇ ਗੈਂ ਦੀ ਧਾਰ ਕੱਢ ਲਈ। ਗੈਂ ਦੀ ਧਾਰ ਕੱਢ ਕੇ ਬਾਈ ਨੇ ਸਾਰੀਆਂ ਮੱਝਾਂ ਕਰ ਲਈਆਂ, ਅੰਦਰ ਬੰਨ੍ਹ ਲੀਆਂ, ਕੋਰੀਆਂ ਖੜ੍ਹੀਆਂ ਆਪਣੀ ਜਗ੍ਹਾ, ਕੱਖ ਕੰਡਾ ਖਾ ਕੇ ਖਾਇਆ ਵਾ ਉਹਨਾਂ ਨੇ ਰੱਜ ਕੇ। ਦਾਣਾ ਉਹਨਾਂ ਨੂੰ ਛੋਲੇ, ਦਾਣਾ ਤੇ ਚੋਕਰ ਤੇ ਇੱਕ ਛਿਲਕਾ, ਇੱਕ ਦਾਲ, ਤਿੰਨ ਚੀਜ਼ਾਂ, ਚਾਰ ਚੀਜ਼ਾਂ ਸੌਰੀ, ਮਿਕਸ ਕਰਾ ਕੇ ਖਿਲਾ ਦਿੱਤੀਆਂ। ਚੰਗਾ ਬਾਈ, thank you for watching my video. Subscribe, please like, share and subscribe my YouTube channel, Instagram channel.